ਉਹੀ ਗੁੱਸਾ ਤੁਹਾਡੇ 'ਚ ਭਰਨ ਦੀ ਲੋੜ ਹੈ ਵੀ ਤੁਸੀਂ ਸਮਝੋ ਇਸ ਗੱਲ ਨੂੰ। ਇਹ ਨਾ ਸੋਚੋ ਵੀ ਸਾਡੀ ਕਿਸਮਤ ਦੇ ਵਿੱਚ ਕੁਝ ਨਹੀਂ ਲਿਖਿਆ ਹੋਇਆ, ਅਸੀਂ ਗਰੀਬੀ ਦੇ ਵਿੱਚ ਜੰਮੇ ਐ, ਸਾਡੇ ਨਿਆਣੇ ਗਰੀਬੀ ਦੇ ਵਿੱਚ ਜੰਮੇ ਐ ਤੇ ਅਸੀਂ ਵੀ ਗਰੀਬੀ ਦੇ ਵਿੱਚ ਹੀ ਮਾਰੇ ਜਾਣਾ। ਸਾਡੇ ਹਿੱਸੇ ਦੇ ਪੈਸੇ ਕੋਈ ਤੀਜਾ ਬੰਦਾ ਲੁੱਟਦਾ ਪਿਆ ਹੈ। ਨਹੀਂ ਤਾਂ ਤੁਸੀਂ ਦੱਸ ਦਿਓ ਵੀ ਜਿਹੜੇ ਆਮ ਘਰਾਂ ਦੇ ਬਾਨਵੇਂ ਐਮਐਲਏ ਪੰਜਾਬ ਦੇ ਵਿੱਚ ਜਿੱਤੇ, ਅੱਜ ਕਿੱਦਾਂ ਹੁਣ ਪੰਜਾਹ ਪੰਜਾਹ ਇੱਕ ਇੱਕ ਕਰੋੜ ਦੀਆਂ ਗੱਡੀਆਂ ਦੇ ਵਿੱਚ ਘੁੰਮਦੇ ਪਏ ਐ? ਅੱਜ ਅਰਬਾਂ ਖਰਬਾਂ ਰੁਪਏ ਕਿੱਦਾਂ ਕਮਾਈ ਜਾ ਰਹੇ ਐ? ਤਿੰਨ ਸਾਲਾਂ ਦੇ ਵਿੱਚ ਜਿਹੜੀ ਜਿੱਤੀ ਹੋਈ ਸਰਕਾਰ ਕਹਿੰਦੀ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਹੋਇਆ, ਬਠਿੰਡੇ ਦੇ ਵਿੱਚ ਕੱਲ ਪਰਸੋਂ ਹੀ ਚਾਲੀ ਕਿਲੋ ਨਸ਼ਾ ਬਰਾਮਦ ਹੋਇਆ ਹੈ। ਸਾਡੇ ਹੀ ਨਿਆਣੇ ਕਿਉਂ ਨਸ਼ੇ ਦੇ ਨਾਲ ਮਾਰੇ ਜਾ ਰਹੇ ਐ? ਇਹਨਾਂ ਦੇ ਨਿਆਣੇ ਕਿਉਂ ਨਹੀਂ ਮਾਰੇ ਜਾ ਰਹੇ? ਇਹ ਦੇਖੋ, ਤਬਦੀਲੀ ਹੋ ਰਹੀ ਹੈ ਵੀ ਤੁਹਾਡੇ ਜੇਬਾਂ ਦੇ ਵਿੱਚ ਜਿਹੜਾ ਪੈਸਾ ਆਣਾ ਚਾਹੀਦਾ ਸੀਗਾ, ਉਹ ਪੈਸਾ ਉਹਨਾਂ ਦੀ ਜੇਬਾਂ ਦੇ ਵੱਲ ਨੂੰ ਜਾ ਰਿਹਾ ਲਗਾਤਾਰ। ਜਿਹੜੇ ਲੋਕ ਪਹਿਲਾਂ ਲਗਾਤਾਰ ਪਾਲਿਸੀਆਂ ਬਣਾਉਂਦੇ ਸੀਗੇ ਵੀ ਇੱਕ ਬੰਦੇ ਨੇ ਜੇ ਪੰਜ ਸੌ ਰੁਪਿਆ ਸ਼ਾਮ ਤੱਕ ਦਿਹਾੜੀ ਕਮਾਣੀ ਹੈ, ਉਹਦੀ ਜੇਬ ਚੋਂ ਪੰਜ ਸੌ ਰੁਪਿਆ ਕੱਢਣਾ ਕਿੱਦਾਂ ਹੈ, ਉਹ ਲੋਕ ਇਹਨਾਂ ਮੰਤਰੀਆਂ ਦੇ ਲਈ ਵੀ ਲਗਾਤਾਰ ਕੰਮ ਕਰਦੇ ਪਏ। ਹੱਲ ਉਦੋਂ ਹੋਣਾ ਵੀ ਜਦੋਂ ਅਸੀਂ ਮਜ਼ਦੂਰ ਪਿੰਡੋਂ ਪਿੰਡ ਇਕੱਠੇ ਹੋ ਗਏ, ਅਸੀਂ ਇਕੱਠੇ ਹੋ ਕੇ ਤੈਅ ਕਰ ਲਿਆ ਵੀ ਸਾਡੇ ਆਗੂ ਕਿਹੜੇ ਹੈ, ਸਾਡੀ ਜਥੇਬੰਦੀ ਕਿਹੜੀ ਹੈ, ਅਸੀਂ ਆਪਣੇ ਮਸਲੇ ਦਾ ਹੱਲ ਕਰਾਉਣ ਦੇ ਲਈ ਲਗਾਤਾਰ ਤੁਰੇ ਰਹਿਣਾ ਹੈ।